ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਪੀਰਾਂ ਦਾ ਪਤਾ ਕਿਵੇਂ ਲੱਗੇ ਕਿ ਕਿਹੜੀ ਸ਼ਕਤੀ ਸਾਡੇ ਨਾਲ ਚੱਲਦੀ ਹੈ। ਸੋ ਇੱਕ ਕਮੈਂਟ ਵੀ ਸੀ, ਸੋ ਆਪਾਂ ਅੱਜ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਸਾਨੂੰ ਕਿਵੇਂ ਪਤਾ ਚੱਲ ਸਕਦਾ ਹੈ ਕਿ ਕਿਹੜੀ ਸ਼ਕਤੀ ਸਾਡੇ ਨਾਲ ਚੱਲਦੀ ਹੈ, ਕਿਹੜਾ ਪੀਰ ਫਕੀਰ ਸਾਡੇ ਨਾਲ ਤੁਰਦਾ ਹੈ। ਸੋ ਹੁਣ ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਇਹ ਸਮਝਣਾ ਹੈ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਕੁਝ ਇੱਥੇ ਕਮੈਂਟਾਂ ਵੀ ਦੱਸਾਂਗੇ, ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਜਿਨ੍ਹਾਂ ਦੇ ਬਹੁਤ ਹੀ ਵਧੀਆ ਵਧੀਆ ਕਮੈਂਟ ਆਉਂਦੇ ਹਰ ਰੋਜ਼, ਜਿਹੜੇ ਇਸ ਚੈਨਲ ਤੇ ਵੀਡੀਓ ਨੂੰ ਸੁਣਦੇ ਆ, ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦਿਓ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰੇ ਸਹੁਰਾ ਪਰਿਵਾਰ ਜਿੱਥੇ ਮੇਰੀ ਮੰਗਣੀ ਹੋਈ ਹੈ ਉਹ ਵੀ ਬਿਆਸ ਜਾਂਦੇ ਆ ਅਤੇ ਮੇਰੀ ਸਿਸਟਰ ਵੀ ਕਹਿੰਦੀ ਹੈ ਤੂੰ ਬਿਆਸ ਤੋਂ ਨਾਮਦਾਨ ਲੈ ਲਾ, ਪਰ ਮੈਂ ਪੀਰਾਂ ਦਾ ਚਿਰਾਗ ਰੌਸ਼ਨ ਕਰਦਾ ਹਾਂ ਅਤੇ ਮੈਨੂੰ ਘਰ ਵਿੱਚ ਚਿਰਾਗ ਰੌਸ਼ਨ ਵੀ ਨਹੀਂ ਕਰਨ ਦਿੰਦੇ। ਸੋ ਮੈਨੂੰ ਇਸ ਮੁਸ਼ਕਲ ਦੇ ਵਿੱਚੋਂ ਕੱਢ ਦਿਓ, ਕਿਉਂਕਿ ਮੈਂ ਡਰਦਾ ਹਾਂ ਕਿ ਜੇ ਮੈਂ ਉੱਥੇ ਚਲਾ ਗਿਆ ਤਾਂ ਕੀ ਮੇਰੇ ਪੀਰ ਫਕੀਰ ਨਾਰਾਜ਼ ਨਾ ਹੋ ਜਾਣ। ਸੋ ਦੇਖੋ, ਆਪਾਂ ਇੱਥੇ ਤੁਹਾਨੂੰ ਇੱਕ ਹੀ ਸਲਾਹ ਦੇਵਾਂਗੇ ਕਿ ਜਦ ਤੁਸੀਂ ਪੀਰਾਂ ਦੀ ਸੇਵਾ ਕਰਦੇ ਹੋ ਤਾਂ ਫਿਰ ਜਿੱਥੇ ਵੀ ਤੁਸੀਂ ਗੁਰਧਾਰਨਾ ਕਰਨੀ ਹੈ ਉੱਥੇ ਖੁੱਲ੍ਹ ਕੇ ਪਹਿਲਾਂ ਇਹ ਗੱਲ ਰੱਖ ਦੇਣੀ ਆ ਕਿ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਸੇਵਾ ਵੀ ਅਸੀਂ ਛੱਡ ਨਹੀਂ ਸਕਦੇ। ਸੋ ਫਿਰ ਗੁਰੂ ਸਮਝ ਜਾਂਦਾ ਹੈ ਅਤੇ ਬਾਕੀ ਕੋਈ ਵੀ ਗੁਰੂ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਤੁਹਾਨੂੰ ਕਿਤੇ ਉਹ ਚੰਗਾ ਕਰਮ ਕਰਨ ਤੋਂ ਰੋਕੇ। ਸੋ ਬਿਆਸ ਵਾਲਿਆਂ ਦਾ ਸਤਸੰਗ ਅਸੀਂ ਵੀ ਸੁਣਿਆ ਹੈ, ਉਹ ਕਿਸੇ ਵੀ ਧਰਮ ਤੋਂ ਨਹੀਂ ਰੋਕਦੇ, ਕੋਈ ਵੀ ਇਹੋ ਜਿਹਾ ਕਰਮ ਕਰਨ ਤੋਂ ਨਹੀਂ ਰੋਕਦੇ। ਉਹ ਹਮੇਸ਼ਾ ਹੀ ਇੱਕ ਗੱਲ ਕਹਿੰਦੇ ਆ, ਪਹਿਲ ਇੱਕ ਨੂੰ ਦੇਣੀ ਹੈ, ਬੇੜੀ ਇੱਕ ਹੀ ਹੋਣੀ ਚਾਹੀਦੀ ਆ। ਇੱਕ ਬੇੜੀ ਵਿੱਚ ਪੈਰ ਰੱਖੋਗੇ ਤਾਂ ਤਰ ਜਾਓਗੇ, ਜੇਕਰ ਦੋ ਬੇੜੀਆਂ ਵਿੱਚ ਪੈਰ ਰੱਖੋਗੇ ਤਾਂ ਫਿਰ ਕਦੇ ਪਾਰ ਨਹੀਂ ਲੱਗ ਸਕਦੇ। ਸੋ ਜਾਣੀ ਕਿ ਉਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਗੁਰੂ ਇੱਕ ਨੂੰ ਹੀ ਧਾਰਿਆ ਜਾਂਦਾ ਹੈ, ਨਾਮ ਸ਼ਬਦ ਇੱਕ ਹੀ ਥਾਂ ਤੋਂ ਮਿਲਦਾ ਹੈ ਅਤੇ ਸਜਦਾ ਸਲਾਮ ਤੁਸੀਂ ਸਭ ਨੂੰ ਕਰ ਸਕਦੇ ਆ। ਸੋ ਇਹਦੇ ਵਿੱਚ ਪੀਰਾਂ ਦੀ ਨਾਰਾਜ਼ਗੀ ਨਹੀਂ ਹੁੰਦੀ ਜੇ ਅਸੀਂ ਆਪਣੇ ਗੁਰੂ ਨੂੰ ਦੱਸ ਦਿੰਦੇ ਹਾਂ ਕਿ ਅਸੀਂ ਪੀਰਾਂ ਦੀ ਵੀ ਨਾਲ ਦੀ ਨਾਲ ਸੇਵਾ ਕਰਨੀ ਹੈ ਅਤੇ ਨਾਮ ਸਿਮਰਨ ਅਸੀਂ ਗੁਰੂ ਦਾ ਹੀ ਕਰਨਾ ਹੈ, ਗੁਰੂ ਨੂੰ ਪਹਿਲ ਦੇਣੀ ਹੈ। ਨਾਮ ਸਿਮਰਨ ਗੁਰੂ ਦਾ ਕਰੀ ਜਾਓ, ਪਰ ਸੇਵਾ ਪੀਰਾਂ ਫਕੀਰਾਂ ਦੀ ਕਰੀ ਜਾਓ, ਇੰਨੇ 'ਚ ਹੀ ਇਹ ਸੇਵਾ ਪੀਰਾਂ ਫਕੀਰਾਂ ਦੀ ਜਿਹੜੀ ਆ ਉਹ ਕਬੂਲ ਹੋ ਜਾਂਦੀ ਹੈ। ਸੋ ਗੁਰੂ ਦਾ ਹੋਣਾ ਜ਼ਿੰਦਗੀ ਵਿੱਚ ਬਹੁਤ ਹੀ ਜ਼ਰੂਰੀ ਹੈ। ਜਦੋਂ ਅਸੀਂ ਨਾਮ ਸਿਮਰਨ ਦੀ ਕਮਾਈ ਕਰਦੇ ਹਾਂ ਅਤੇ ਸਜਦਾ ਸਲਾਮ ਸਾਰਿਆਂ ਨੂੰ ਕਰ ਦਿੰਦੇ ਹਾਂ, ਇੰਨੇ 'ਚ ਹੀ ਪਰਮਾਤਮਾ ਖੁਸ਼ ਹੋ ਜਾਂਦਾ ਹੈ, ਕਿਉਂਕਿ ਪਹਿਲਾਂ ਤੋਂ ਜੋ ਅਸੀਂ ਕਰਮ ਕਰਦੇ ਹੁੰਦੇ, ਜੇ ਅਸੀਂ ਉਹ ਕਰਮ ਅੱਜ ਛੱਡ ਦੇਵਾਂਗੇ ਤਾਂ ਫਿਰ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਆ।
ਸੋ ਗੁਰੂ ਦਾ ਨਾਮਦਾਨ ਕਰੋ, ਗੁਰੂ ਧਾਰਨਾ ਜ਼ਰੂਰ ਕਰੋ। ਜਿੱਥੇ ਸਾਰਾ ਪਰਿਵਾਰ ਜਾਂਦਾ ਹੈ ਉੱਥੇ ਹੀ ਜਾਣਾ ਚਾਹੀਦਾ। ਜੇਕਰ ਤੁਹਾਡੇ ਮਾਂ ਪਿਓ, ਭੈਣ ਭਾਈ ਤੁਹਾਡੇ ਬਿਆਸ ਜਾਂਦੇ ਆ ਅਤੇ ਉੱਧਰੋਂ ਸਹੁਰਾ ਪਰਿਵਾਰ ਵੀ ਬਿਆਸ ਜਾਂਦਾ ਹੈ, ਤਾਂ ਫਿਰ ਇੱਕ ਥਾਂ 'ਤੇ ਹੀ ਜੁੜ ਜਾਣਾ ਚਾਹੀਦਾ ਦੋਨਾਂ ਧਿਰਾਂ ਨੂੰ। ਜਦੋਂ ਤੁਸੀਂ ਦੋ ਹੀ ਧਿਰਾਂ ਇੱਕ ਥਾਂ 'ਤੇ ਜਾਣਾ ਸ਼ੁਰੂ ਕਰੋਗੇ ਤਾਂ ਜ਼ਿੰਦਗੀ ਵਿੱਚ ਮੁਸ਼ਕਲਾਂ ਘੱਟ ਆਉਂਦੀਆਂ ਆ। ਜਦੋਂ ਅਸੀਂ ਵੱਖ-ਵੱਖ ਰਾਹ ਫੜ ਲੈਂਦੇ ਹਾਂ, ਫਿਰ ਦੋਨਾਂ ਧਿਰਾਂ ਦੀ ਚੰਗੇ ਤਰੀਕੇ ਨਾਲ ਨਿਭਦੀ ਨਹੀਂ। ਸੋ ਹਮੇਸ਼ਾ ਹੀ ਸਲਾਹ ਦੇ ਨਾਲ ਹੀ ਚੱਲਣਾ ਚਾਹੀਦਾ ਹੈ। ਸੋ ਜਿੱਥੇ ਸਾਰਾ ਪਰਿਵਾਰ ਜਾਂਦਾ ਹੋਵੇ ਉੱਥੇ ਹੀ ਜਾਣਾ ਚਾਹੀਦਾ ਆ। ਇੱਥੇ ਇੱਕ ਗੱਲ ਹੋਰ ਕਲੀਅਰ ਕਰ ਦਿੰਦੇ ਆ ਕਿ ਇਸ ਤਰ੍ਹਾਂ ਵੀ ਨਹੀਂ ਕਰਨੀ ਕਿ ਤੁਸੀਂ ਅੱਜ ਗੁਰੂ ਧਾਰਨਾ ਕਰ ਲਈ, ਸੇਵਾ ਪਹਿਲਾਂ ਤੋਂ ਪੀਰਾਂ ਫਕੀਰਾਂ ਦੀ ਕਰਦੇ ਹੋ, ਤਾਂ ਤੁਸੀਂ ਸਿਰਫ ਇੱਕ ਪਾਸੇ ਨੂੰ ਤੁਰ ਪਏ, ਹੁਣ ਉਹਨਾਂ ਨੂੰ ਭੁਲਾ ਦਿੱਤਾ, ਫਿਰ ਉਹਨਾਂ ਦੀ ਭੁੱਲ ਹੋ ਜਾਂਦੀ ਹੈ, ਫਿਰ ਨਾਰਾਜ਼ਗੀ ਹੋ ਜਾਂਦੀ ਹੈ। ਸੋ ਗੁਰੂ ਧਾਰਨਾ ਜਦੋਂ ਵੀ ਕਰਨੀ ਹੈ, ਨਾਮ ਸਿਮਰਨ ਕਰਨਾ ਹੈ ਅਤੇ ਆਪਣੇ ਪੀਰੋ ਮੁਰਸ਼ਿਦ ਨੂੰ ਵੀ ਯਾਦ ਜ਼ਰੂਰ ਰੱਖਣਾ ਹੈ। ਸੋ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਕਮੈਂਟਾਂ ਵਿੱਚ ਲਿਖਦੇ ਆ, ਤੁਹਾਨੂੰ ਆਪਣੇ ਗੁਰੂ ਦੇ ਰੂਪ ਵਿੱਚ ਮਿਲਣਾ ਚਾਹੁੰਦੇ ਆ ਜੀ। ਇਹ ਲਿਖਦੇ ਆ ਕਿ ਤੁਸੀਂ ਮੇਰੇ ਗੁਰੂ ਬਣ ਜਾਓ, ਪੰਜਾਂ ਸਾਲਾਂ 'ਚ ਸਾਨੂੰ ਕੋਈ ਵੀ ਵਧੀਆ ਗੁਰੂ ਨਹੀਂ ਮਿਲਿਆ, ਸੋ ਤੁਸੀਂ ਆਪਣਾ ਪਤਾ ਦੱਸੋ। ਸੋ ਦੇਖੋ, ਹਮੇਸ਼ਾ ਹੀ ਗੁਰ ਧਾਰਨਾ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਜਿੱਥੇ ਮਨ ਜੁੜਦਾ ਹੈ, ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ, ਜਿੱਥੇ ਵੀ ਤੁਸੀਂ ਕਿਤੇ ਧਾਰਮਿਕ ਥਾਂ 'ਤੇ ਜਾਂਦੇ ਹੋ, ਤੁਹਾਨੂੰ ਪਤਾ ਹੈ ਕਿ ਇੱਥੋਂ ਨਾਮ ਦੀ ਦਾਤ ਮਿਲਦੀ ਹੈ। ਸੋ ਜਿੱਥੇ ਮਨ ਟਿਕ ਜਾਵੇ ਉੱਥੋਂ ਹੀ ਨਾਮ ਸ਼ਬਦ ਲੈਣਾ ਚਾਹੀਦਾ ਆ, ਉਸ ਨੂੰ ਹੀ ਗੁਰੂ ਬਣਾਉਣਾ ਚਾਹੀਦਾ ਆ। ਕਿਸੇ ਦੇ ਮਗਰ ਲੱਗ ਕੇ ਕਦੇ ਵੀ ਗੁਰੂ ਨਹੀਂ ਬਣਾਉਣਾ ਚਾਹੀਦਾ। ਇੱਕ ਦੋ ਗੱਲਾਂ ਸੁਣ ਕੇ ਵੀ ਗੁਰੂ ਨਹੀਂ ਧਾਰ ਲੈਣਾ ਚਾਹੀਦਾ, ਕਿਉਂਕਿ ਗੁਰੂ ਜੋ ਹੈ ਉਹ ਪੂਰੀ ਜ਼ਿੰਦਗੀ ਦਾ, ਉਮਰਾਂ ਦਾ ਗਹਿਣਾ ਹੈ। ਉਹ ਇੱਥੇ ਵੀ ਸਾਡਾ ਸਾਥ ਦਿੰਦਾ ਹੈ ਤਾਂ ਸਰੀਰ ਛੱਡਣ ਤੋਂ ਬਾਅਦ ਵੀ ਸਾਡਾ ਸਹਾਰਾ ਬਣਦਾ ਹੈ। ਸੋ ਇਸ ਕਰਕੇ ਗੁਰ ਧਾਰਨਾ ਸੋਚ ਸਮਝ ਕੇ ਹੀ ਕੀਤੀ ਜਾਂਦੀ ਆ। ਵੈਸੇ ਜੋ ਇਨਸਾਨ ਪਰਮਾਤਮਾ ਦੇ ਲੜ ਲੱਗਾ ਹੋਵੇ, ਪਰਮਾਤਮਾ ਆਪਣੇ ਆਪ ਸਹੀ ਥਾਂ 'ਤੇ ਜੋੜ ਦਿੰਦਾ ਹੈ। ਸੋ ਬਾਕੀ ਇੱਥੇ ਇੱਕ ਗੱਲ ਇਹ ਵੀ ਕਵਾਂਗੇ ਕਿ ਅਸੀਂ ਕਿਸੇ ਦੇ ਗੁਰੂ ਨਹੀਂ ਬਣ ਸਕਦੇ, ਸਾਡੇ 'ਚ ਇੰਨੀ ਨਹੀਂ ਹਿੰਮਤ ਹੈ ਕਿ ਅਸੀਂ ਕਿਸੇ ਦੇ ਗੁਰੂ ਬਣ ਸਕੀਏ। ਸੋ ਇੰਨੀ ਕੁ ਕਿਰਪਾ ਹੈ ਪਰਮਾਤਮਾ ਦੀ ਕਿ ਜਿਹੜੀ ਉਹਨਾਂ ਦੇ ਨਾਲ ਜੁੜੀ ਹੋਈ ਗੱਲਬਾਤ ਆ, ਜਿੰਨੀ ਕੁ ਸਾਨੂੰ ਨੌਲੇਜ ਹੈ, ਜਿੰਨਾ ਕੁ ਗਿਆਨ ਪਰਮਾਤਮਾ ਨੇ ਬਖਸ਼ਿਆ ਹੈ, ਉਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕਰ ਦਈਦੀ ਆ। ਸੋ ਬਾਕੀ ਪਰਮਾਤਮਾ ਚਾਹੇਗਾ ਤੇ ਆਪਣੇ ਆਪ ਤੁਹਾਨੂੰ ਸਹੀ ਪਾਸੇ ਜੋੜ ਦੇਵੇਗਾ। ਮਨ ਵਿੱਚ ਵਿਸ਼ਵਾਸ ਹੋਣਾ ਚਾਹੀਦਾ ਅਤੇ ਨਿਯਮ ਦੇ ਨਾਲ ਜਿਸ ਤਰ੍ਹਾਂ ਸੇਵਾ ਕਰਦੇ ਹੋ, ਸੇਵਾ ਕਰਦੇ ਜਾਓ। ਦੋ ਟਾਈਮ ਅਰਦਾਸ ਕਰਨੀ ਸ਼ੁਰੂ ਕਰੋ ਕਿ ਸਾਨੂੰ ਸਹੀ ਗੁਰੂ ਦੇ ਨਾਲ ਪਰਮਾਤਮਾ ਮਿਲਾ ਦੇ। ਸੋ ਪਰਮਾਤਮਾ ਫਿਰ ਆਪਣੇ ਆਪ ਸਹੀ ਪਾਸੇ ਇਨਸਾਨ ਨੂੰ ਜੋੜ ਦਿੰਦਾ ਹੈ।
ਸੋ ਬਾਕੀ ਇੱਥੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅਸੀਂ ਆਪਣੇ ਬਾਰੇ ਹਜੇ ਕੁਝ ਨਹੀਂ ਦੱਸ ਸਕਦੇ। ਸੋ ਕੋਈ ਸਮਾਂ ਆਵੇਗਾ, ਪਰਮਾਤਮਾ ਕੋਈ ਸਮਾਂ ਲੈ ਕੇ ਆਵੇ, ਫਿਰ ਅਸੀਂ ਜ਼ਰੂਰ ਲਾਈਵ ਹੋਵਾਂਗੇ।
ਸੋ ਪਰਮਾਤਮਾ ਦੀ ਕਿਰਪਾ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਸੋ ਗੁਰੂ ਧਾਰਨਾ ਹਮੇਸ਼ਾ ਇੱਥੇ ਇੱਕ ਸਲਾਹ ਦੇਵਾਂਗੇ ਕਿ ਗੁਰ ਧਾਰਨਾ ਜਦੋਂ ਵੀ ਕਰੋ ਤੇ ਜੇਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਾਮ ਸ਼ਬਦ ਮਿਲ ਜਾਵੇ
ਤਾਂ ਕੁਛ ਵੱਖਰੀ ਹੀ ਗੱਲਬਾਤ ਹੈ। ਸੋ ਜਿੱਥੇ ਗੱਦੀਆਂ ਚੱਲਦੀਆਂ ਹੈ ਗੁਰੂਆਂ ਦੀਆਂ, ਜਿੱਥੇ ਡੇਰਿਆਂ ਦੇ ਵਿੱਚ ਨਾਮ ਸ਼ਬਦ ਮਿਲਦਾ ਹੈ, ਪਰ ਨਾਮ ਸ਼ਬਦ ਲੈਣ ਲੱਗਿਆਂ ਪੂਰੀ ਗੱਲ ਪਹਿਲਾਂ ਕਲੀਅਰ ਕਰ ਦਿਓ, ਕਿਉਂਕਿ ਅਸੀਂ ਆਪਣੇ ਮਾਪਿਆਂ ਦੇ ਨਾਲ ਜਿੱਦਾਂ ਦੁੱਖ ਸੁੱਖ ਸਾਂਝਾ ਕਰਦੇ, ਇਸੇ ਤਰ੍ਹਾਂ ਉਹਨਾਂ ਨੂੰ ਆਪਣਾ ਮਾਪਾ ਸਮਝਣਾ ਹੈ, ਕੋਈ ਲੁਕੋ ਨਹੀਂ ਰੱਖਣਾ। ਨਾਮ ਸਿਮਰਨ ਲੈਣ ਦੇ ਵੇਲੇ ਸਾਰੀ ਗੱਲ ਖੋਲ੍ਹ ਕੇ ਰੱਖ ਦੇਣੀ ਚਾਹੀਦੀ ਹੈ ਕਿ ਅਸੀਂ ਇਸ ਤਰ੍ਹਾਂ ਪੀਰਾਂ ਫਕੀਰਾਂ ਦੀ ਵੀ ਸੇਵਾ ਕਰਦੇ ਹਾਂ, ਤਾਂ ਫਿਰ ਗੁਰੂ ਵੀ ਸਮਝ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ।
ਸੋ ਮੇਨ ਵਿਸ਼ਾ ਹੈ ਕਿ ਸਾਨੂੰ ਪਤਾ ਕਿਵੇਂ ਲੱਗੇ ਕਿ ਸਾਡਾ ਫਰਿਸ਼ਤਾ ਕਿਹੜਾ ਹੈ, ਸਾਨੂੰ ਪੀਰ ਕਿਹੜਾ ਲੱਗਦਾ ਹੈ, ਕਿਹੜਾ ਦੇਵਤਾ ਲੱਗਦਾ ਹੈ। ਜਦੋਂ ਅਸੀਂ ਸੇਵਾ ਕਰਨੀ ਸ਼ੁਰੂ ਕਰਦੇ ਹਾਂ ਤਾਂ ਫਿਰ ਹੀ ਸੇਵਾ ਦੇ ਨਾਲ ਇਹ ਗੱਲ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ। ਸੋ ਪਰਦਾ ਉਹ ਮਾਲਕ ਚੱਕਣਾ ਸ਼ੁਰੂ ਕਰ ਦਿੰਦਾ ਉਦੋਂ ਜਦੋਂ ਅਸੀਂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਸ਼ੁਰੂ ਕਰਦੇ ਹਾਂ ਅਤੇ ਹੌਲੀ ਹੌਲੀ ਨਿਖਾਰ ਆਉਣਾ ਸ਼ੁਰੂ ਹੋ ਜਾਂਦਾ ਆ। ਪਹਿਲਾਂ ਇੱਥੇ ਇੱਕ ਗੱਲ ਕਵਾਂਗੇ ਕਿ ਜਦੋਂ ਵੀ ਕੋਈ ਸੁਪਨਾ ਆਉਂਦਾ ਹੈ, ਸੁਪਨੇ ਦੇ ਵਿੱਚ ਉਹ ਪਰਮਾਤਮਾ ਸ਼ੁਰੂਆਤ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੇਗਾ। ਉਹਨਾਂ ਗੱਲਾਂ ਨੂੰ ਪਰਦੇ ਵਿੱਚ ਜਿੰਨਾ ਰੱਖੋਗੇ ਉਨਾ ਹੀ ਲਾਭ ਮਿਲੇਗਾ। ਸੋ ਇੱਥੇ ਕੱਲ੍ਹ ਕਮੈਂਟ ਵੀ ਆਏ ਹੋਏ ਸੀ, ਕਹਿੰਦੇ ਸੀ ਖੁਸ਼ੀ ਹੀ ਇੰਨੀ ਹੁੰਦੀ ਆ ਕਿ ਰਿਹਾ ਨਹੀਂ ਜਾਂਦਾ, ਗੱਲ ਸ਼ੇਅਰ ਕਰ ਦਈਦੀ ਆ, ਖੁਸ਼ੀ ਅਲੱਗ ਹੀ ਹੁੰਦੀ ਆ। ਸੋ ਦੇਖੋ, ਜੇਕਰ ਤੁਸੀਂ ਚਾਹੁੰਦੇ ਹੋ ਸਾਰੀ ਜ਼ਿੰਦਗੀ ਦੀਆਂ ਖੁਸ਼ੀਆਂ ਲੈਣੀਆਂ ਤਾਂ ਇਹਨਾਂ ਗੱਲਾਂ ਨੂੰ ਗੁਪਤ ਰੱਖਣਾ ਜ਼ਰੂਰੀ ਆ। ਸੋ ਜੇਕਰ ਤੁਸੀਂ ਘੜੀ ਪਲ ਦੀ ਖੁਸ਼ੀ ਚਾਹੁੰਦੇ ਆ ਤਾਂ ਫਿਰ ਤੁਸੀਂ ਰੌਲਾ ਪਾ ਸਕਦੇ ਆ। ਜੇਕਰ ਸਾਰੀ ਜ਼ਿੰਦਗੀ ਹੀ ਸਵਾਰਨੀ, ਖੁਸ਼ੀਆਂ ਦੇ ਨਾਲ ਭਰਨੀ ਹੈ ਜ਼ਿੰਦਗੀ, ਤਾਂ ਫਿਰ ਤੁਸੀਂ ਇਹਨਾਂ ਗੱਲਾਂ ਨੂੰ ਗੁਪਤ ਰੱਖੋ, ਫਿਰ ਹੀ ਲਾਭ ਮਿਲੇਗਾ ਜੀ। ਉਹ ਅਸੀਂ ਸਮਝ ਸਕਦੇ ਹਾਂ ਕਿ ਜਦੋਂ ਸਾਨੂੰ ਪਰਮਾਤਮਾ ਪਿਆਰ ਕਰਦਾ ਸੀ, ਪਰਮਾਤਮਾ ਨੂੰ ਪਿਆਰ ਕਰਦੇ, ਇਸ ਤਰ੍ਹਾਂ ਦੇ ਸੰਕੇਤ ਮਿਲਦੇ ਆ ਅਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਇਹ ਗੱਲ ਸਾਰਿਆਂ ਦੇ ਨਾਲ ਸਾਂਝੀ ਕਰੀਏ, ਪਰ ਇੱਥੇ ਕੋਈ ਨਹੀਂ ਸਮਝੇਗਾ, ਰੌਲਾ ਪਾਉਣ ਦਾ ਫਾਇਦਾ ਨਹੀਂ। ਇਹਨੂੰ ਚੰਗਾ ਹੈ ਕਿ ਚੁੱਪ ਕਰਕੇ ਇਸ ਗੱਲ ਨੂੰ ਹੋਰ ਵੀ ਜ਼ਿਆਦਾ ਨਿਖਾਰਨ ਦੀ ਕੋਸ਼ਿਸ਼ ਕਰੋ ਅਤੇ ਜਿਹੜਾ ਕਿ ਜ਼ਿੰਦਗੀ ਭਰ ਦੀਆਂ ਖੁਸ਼ੀਆਂ ਝੋਲੀ ਵਿੱਚ ਪੈ ਜਾਣ। ਅਤੇ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਸਾਨੂੰ ਹੁਣ ਪਤਾ ਕਿਵੇਂ ਲੱਗੇਗਾ ਕਿ ਸਾਡੇ ਨਾਲ ਫਰਿਸ਼ਤਾ ਖੜ੍ਹਦਾ ਕਿਹੜਾ ਹੈ।
ਸੋ ਪਹਿਲਾਂ ਤਾਂ ਤੁਹਾਨੂੰ ਇੱਥੇ ਇਹ ਦੱਸਾਂਗੇ ਕਿ ਤੁਸੀਂ ਜਦੋਂ ਵੀ ਆਪਣੀ ਰਾਸ਼ੀ ਕਢਵਾਉਂਦੇ ਹੋ, ਰਾਸ਼ੀ ਦੇ ਹਿਸਾਬ ਦੇ ਨਾਲ ਪਤਾ ਕਰਨਾ ਚਾਹੀਦਾ ਕਿ ਸਾਡਾ ਗੁਰੂ ਕਿਹੜਾ ਹੈ। ਕਈਆਂ ਦਾ ਸ਼ੁੱਕਰ ਗੁਰੂ ਹੁੰਦਾ ਹੈ, ਕਈਆਂ ਦਾ ਸ਼ਨੀ ਗੁਰੂ ਹੁੰਦਾ ਹੈ, ਬੁੱਧਵਾਰ ਗੁਰੂ ਹੁੰਦਾ ਹੈ। ਇਸ ਤਰ੍ਹਾਂ ਨਾਲ ਗੁਰੂ ਜੋ ਰਾਸ਼ੀ ਦੇ ਹਿਸਾਬ ਨਾਲ ਚੱਲਦਾ ਹੈ, ਫਿਰ ਉਸ ਦਿਨ 'ਤੇ ਜੋ ਵੀ ਦਾਨ ਬਣਦਾ ਹੈ ਉਹ ਦਾਨ ਕਰਨਾ ਚਾਹੀਦਾ ਆ। ਅਤੇ ਹੁਣ ਇੱਥੇ ਗੱਲ ਕਰਾਂਗੇ ਕਿ ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ ਤਾਂ ਹੁਣ ਕਿਹੜੇ ਪੀਰ ਦੀ ਸ਼ਕਤੀ ਨਾਲ ਚੱਲਦੀ ਹੈ। ਮੇਨ ਜਦੋਂ ਅਸੀਂ ਰਾਸ਼ੀ ਦੇ ਹਿਸਾਬ ਨਾਲ ਆਪਣੇ ਗੁਰੂ ਦਾ ਜੋ ਵੀ ਬਣਦਾ ਜੁੜਦਾ ਦਾਨ ਹੈ ਉਹ ਕਰਦੇ ਹਾਂ ਅਤੇ ਉਹਦੇ ਨਾਲ ਵੀ ਬਹੁਤ ਜ਼ਿੰਦਗੀ ਵਿੱਚ ਸੁਧਾਰ ਆਉਂਦਾ ਹੈ। ਅਤੇ ਜਦੋਂ ਪੀਰਾਂ ਫਕੀਰਾਂ ਦੀ ਹੁਣ ਸੇਵਾ ਕਰਨੀ ਸ਼ੁਰੂ ਕਰਦੇ ਹਾਂ ਅਤੇ ਪੀਰਾਂ ਦੀ ਸੇਵਾ ਕਰਦੇ ਕਰਦੇ ਤੁਹਾਡਾ ਆਪਣੇ ਆਪ ਜਿਹੜਾ ਮਨ ਵਾ ਉਹ ਉਸ ਸਰੂਪ ਵੱਲ ਨੂੰ ਖਿੱਚ ਹੋਵੇਗਾ ਜਿਸ ਸਰੂਪ ਦੇ ਨਾਲ ਤੁਹਾਡਾ ਰਿਸ਼ਤਾ ਹੋਵੇਗਾ।
ਹੁਣ ਕਈ ਵਾਰ ਦੇਖਿਆ ਹੈ ਕਿ ਘਰਾਂ ਦੇ ਵਿੱਚ ਪੀਰਾਂ ਫਕੀਰਾਂ ਦੇ ਦਰਬਾਰ ਬਣੇ ਹੋਏ ਆ, ਚਿਰਾਗ ਰੌਸ਼ਨ ਹੁੰਦੇ ਆ ਅਤੇ ਉੱਥੇ ਹੁਣ ਪੰਜਾਂ ਪੀਰਾਂ ਦਾ ਵੀ ਸਰੂਪ ਹੈ।
ਹੁਣ ਇਹ ਤਾਂ ਨਹੀਂ ਹੈ ਕਿ ਜਿੰਨੇ ਵੀ ਘਰ ਦੇ ਮੈਂਬਰ ਆ ਸਾਰੇ ਇੱਕ ਪਾਸੇ ਨੂੰ ਹੀ ਖਿੱਚ ਪਵੇ, ਉਹਨਾਂ ਨੂੰ ਇੱਕ ਪਾਸੇ ਨੂੰ ਹੀ ਜੁੜਨ, ਕਿਉਂਕਿ ਵੱਖ-ਵੱਖ ਮੈਂਬਰਾਂ ਦੇ ਨਾਲ ਵੱਖ-ਵੱਖ ਫਰਿਸ਼ਤਾ ਚੱਲਦਾ ਹੈ। ਹੁਣ ਕਈਆਂ ਦਾ ਮਨ ਪੰਜਾਂ ਪੀਰਾਂ ਵੱਲ ਖਿੱਚ ਹੋਵੇਗਾ ਅਤੇ ਕਈਆਂ ਦਾ ਲੱਖ ਦਾਤਾ ਪੀਰ ਵੱਲ ਨੂੰ ਮਨ ਖਿੱਚ ਹੋਵੇਗਾ। ਜਿਹੜੇ ਸਰੂਪ ਵੱਲ ਨੂੰ ਮਨ ਖਿੱਚ ਹੁੰਦਾ ਹੈ, ਸਮਝ ਲੈਣਾ ਕਿ ਉਸ ਪੀਰ ਦੇ ਨਾਲ ਤੁਹਾਡਾ ਕੋਈ ਪੁਰਾਣਾ ਹੀ ਰਿਸ਼ਤਾ ਹੈ, ਉਹ ਪੀਰ ਤੁਹਾਡੇ ਨਾਲ ਚੱਲਦਾ ਹੈ, ਉਹ ਪੀਰ ਤੁਹਾਨੂੰ ਲੱਗਦਾ ਹੈ। ਪਰ ਇੱਥੇ ਇਹ ਵੀ ਨਹੀਂ ਹੈ ਕਿ ਹੁਣ ਘਰ ਦੇ ਵੱਖ-ਵੱਖ ਮੈਂਬਰ ਆ ਤੇ ਹੁਣ ਵੱਖ-ਵੱਖ ਥਾਵਾਂ 'ਤੇ ਜਾਣਾ ਸ਼ੁਰੂ ਕਰ ਦੇਣ। ਘਰ ਜੋ ਦਰਬਾਰ ਹੈ, ਸਲਾਮ ਉਹਨੂੰ ਹੀ ਕਰਨੀ ਪੈਣੀ ਆ, ਪਹਿਲ ਉਹਨੂੰ ਹੀ ਦੇਣੀ ਪੈਣੀ ਆ। ਬਾਕੀ ਜਿਸ ਸਰੂਪ ਦੇ ਨਾਲ ਤੁਹਾਡਾ ਮੇਨ ਨਾਤਾ ਹੈ, ਉਹ ਸਰੂਪ ਨੂੰ ਵੀ ਤੁਸੀਂ ਨਾਲ ਦੀ ਨਾਲ ਸਜਦਾ ਸਲਾਮ ਕਰੋਗੇ। ਜਦੋਂ ਅਸੀਂ ਮੁੱਢ ਨੂੰ ਮੰਨਾਂਗੇ ਤਾਂ ਫਿਰ ਜਿਹੜੇ ਪੀਰ ਵੱਲ ਮਨ ਜਾਂਦਾ ਹੈ, ਉਹਦੀ ਵੀ ਕਿਰਪਾ ਹੋ ਜਾਂਦੀ ਹੈ। ਗੱਲ ਸਾਰੀ ਘੁੰਮ ਘੁਮਾ ਕੇ ਮਨ 'ਤੇ ਹੀ ਖਤਮ ਹੁੰਦੀ ਹੈ। ਮਨ ਦਾ ਝੁਕਾਵ ਦੇਖੋ ਕਿਸ ਤਰਫ ਹੈ, ਫਿਰ ਉੱਥੋਂ ਹੀ ਸਮਝ ਜਾਣਾ ਚਾਹੀਦਾ। ਸਾਰੇ ਰੌਲੇ ਹੀ ਖਤਮ ਹੋ ਜਾਂਦੇ ਜਦੋਂ ਅਸੀਂ ਅਸੀਂ ਆਪਣੇ ਮਨ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹਾਂ।